ਸਿਆਸਤਦਾਨ ਵੋਟਾਂ ਬਟੋਰਨ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ। ਸਿਆਸਤਦਾਨਾਂ ਵੱਲੋਂ ਆਪਣੇ ਫਾਇਦੇ ਲਈ ਚੌਕੀਦਾਰ ਸ਼ਬਦ ਦੀ ਵਰਤੋਂ ਕੀਤੀ ਜਾ ਰਹੀ ਹੈ। ਕੋਈ ਚੌਕੀਦਾਰ ਨੂੰ ਚੋਰ ਕਹਿ ਰਿਹਾ ਹੈ ਤੇ ਕੋਈ ਚੌਕੀਦਾਰ ਆਪਣੇ ਨਾਮ ਅੱਗੇ ਲਾ ਕੇ ਇਸ ਤੋਂ ਬਚਣ ਦੀ ਕੋਸ਼ਿਸ਼ ਕਰ ਰਿਹਾ ਹੈ। ਪਰ ਅਸਲ ਵਿੱਚ ਚੌਕੀਦਾਰ ਦਾ ਕਿਰਦਾਰ ਕੀ ਹੈ, ਉਹਨਾਂ ਦੀ ਆਰਥਿਕ ਹਾਲਤ ਕਿਹੋ ਜਿਹੀ ਹੈ, ਉਹਨਾਂ ਪ੍ਰਤੀ ਸਰਕਾਰਾਂ ਦਾ ਰਵੱਈਆ ਕਿਹੋ ਜਿਹਾ ਹੈ, ਇਹਨਾਂ ਸਵਾਲਾਂ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਇਸੇ ਲਈ ਚੌਕੀਦਾਰ ਐਸੋਸੀਏਸ਼ਨ ਵੱਲੋਂ ਲੁਧਿਆਣਾ ਵਿੱਚ ਰੋਸ ਮੁਜ਼ਾਹਰਾ ਕੀਤਾ ਗਿਆ।
ਸਾਰੀਆਂ ਸਿਆਸੀ ਪਾਰਟੀਆਂ ਨੂੰ ਅਸੀਂ ਇਹ ਬੇਨਤੀ ਵੀ ਕਰਦੇ ਹਾਂ ਤੇ ਚੋਣ ਕਮਿਸ਼ਨ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਬਕਾਇਦਾ ਹਦਾਇਤ ਕੀਤੀ ਜਾਵੇ ਵੀ ਸਾਨੂੰ ਇਹ ਚੌਂਕੀਦਾਰਾਂ ਨੂੰ ਚੋਰ ਨਾ ਕਹਿਣ। ਇਹ ਹਦਾਇਤ ਹੋਣੀ ਚਾਹੀਦੀ ਹੈ ਵੀ ਜਿਹੜਾ ਚੌਂਕੀਦਾਰ ਆ ਉਹੀ ਆਪਦੇ ਨਾਂ ਦੇ ਮੂਹਰੇ ਚੌਂਕੀਦਾਰ ਲਾ ਸਕਦਾ, ਜਿਹੜਾ ਦੂਸਰਾ ਬੰਦਾ ਉਹ ਬੰਦਾ ਚੌਂਕੀਦਾਰ ਨਹੀਂ ਲਾ ਸਕਦਾ, ਉਹਨੂੰ ਕੋਈ ਅਧਿਕਾਰ ਨਹੀਂ ਹੈਗਾ। ਇਹ ਗੱਲ ਕਾਨੂੰਨ ਵੀ ਕਹਿੰਦਾ, ਸਾਡਾ ਸੰਵਿਧਾਨ ਵੀ ਕਹਿੰਦਾ ਇਹ ਗੱਲ ਵੀ ਉਹਨੂੰ ਅਧਿਕਾਰ ਆ, ਜਿਹੜਾ ਬੰਦਾ ਕਿਸੇ ਅਹੁਦੇ ਤੇ ਹੈਗਾ ਉਹ ਆਪਦੇ ਅਹੁਦੇ ਦਾ ਨਾਂ ਵਰਤ ਸਕਦਾ, ਦੂਜੇ ਅਹੁਦੇ ਦਾ ਨਾਂ ਨਹੀਂ ਵਰਤ ਸਕਦਾ। ਦਿਨ ਵੀ ਰਾਖੀ ਕਰਦੇ ਹਾਂ, ਦਿਨੇ ਵੀ ਰਾਖੀ ਕਰਦੇ ਹਾਂ ਤੇ ਸਾਡੀ ਇਸ ਗੱਲ ਨਾਲ ਸਾਡੇ ਸ਼ਰੀਕੇ ਦੇ ਵਿੱਚ, ਸਾਡੇ ਸਮਾਜ ਦੇ ਵਿੱਚ ਜਦੋਂ ਸਾਨੂੰ ਚੌਂਕੀਦਾਰ ਚੋਰ ਕਿਹਾ ਜਾਂਦਾ ਤਾਂ ਪਿੰਡ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ, ਪੰਜਾਬ ਦੇ ਵਿੱਚ ਚੌਂਕੀਦਾਰਾਂ ਦਾ ਸ਼ਰਮ ਦੇ ਨਾਲ ਸਿਰ ਝੁਕਦਾ। ਬਹੁਤ ਬੜੀ ਦੁੱਖ ਦੀ ਗੱਲ ਆ, ਦਿਲ ਰੋਂਦਾ ਕਿ ਇੱਕ ਚੌਂਕੀਦਾਰ ਇਮਾਨਦਾਰ ਹੋਣ ਦੇ ਨਾਤੇ ਉਹਨੂੰ ਆਮ ਸਿਆਸੀ ਪਾਰਟੀਆਂ ਚੌਂਕੀਦਾਰ ਚੌਂਕੀਦਾਰ ਲਿਖ ਕੇ ਉਹਦੀ ਚੌਂਕੀਦਾਰ ਦੀ ਬਦਨਾਮੀ ਕਰਦੀਆਂ ਨੇ ਵੀ ਚੌਂਕੀਦਾਰ ਚੋਰ ਆ।
ਇਸ ਦੌਰਾਨ ਚੌਕੀਦਾਰਾਂ ਵੱਲੋਂ ਪ੍ਰਧਾਨ ਮੰਤਰੀ ਦੀ ਤਨਖਾਹ ਤੇ ਬੋਲਦਿਆਂ ਆਪਣੀਆਂ ਤਨਖਾਹਾਂ ਨੂੰ ਵਧਾਉਣ ਦੀ ਵੀ ਗੱਲ ਕਹੀ ਗਈ।
ਇਸ ਸੰਬੰਧ ਵਿੱਚ ਜਦੋਂ ਪੇ ਕਮਿਸ਼ਨ ਬੈਠਦਾ, ਬਾਕੀ ਤਨਖਾਹਾਂ ਵੱਧਦੀਆਂ ਨੇ ਤੇ ਸਾਡੇ ਚੌਂਕੀਦਾਰਾਂ ਦਾ ਮਾਣ ਭੱਤਾ ਜਾਂ ਤਨਖਾਹ ਕਦ ਨਹੀਂ ਵੱਧਦੀ ਤੇ ਇਹਨਾਂ ਦੇ ਵੱਲ ਕਦ ਨਹੀਂ ਗੌਰ ਕੀਤੀ ਜਾਂਦੀ। ਇਸ ਮੁੱਦੇ ਤੇ ਅੱਜ ਤੱਕ ਕੋਈ ਵੀ ਸਿਆਸੀ ਪਾਰਟੀ ਜਾਂ ਕਦੇ modi ਨੇ ਇਹ ਗੱਲ ਨਹੀਂ ਕਹੀ ਵੀ ਮੈਂ ਬਾਰਾਂ ਲੱਖ ਰੁਪਏ ਤਨਖਾਹ ਲੈਣਾ ਜਾਂ ਮੈਂ ਇੰਨੀ ਲੱਖ ਰੁਪਏ ਤਨਖਾਹ ਲੈਣਾ ਜਾਂ ਮੇਰਾ ਦਿਹਾੜੀ ਦਾ ਇੰਨਾ ਖਰਚਾ। ਵੀ ਚੌਂਕੀਦਾਰਾਂ ਦਾ ਵੀ ਇੱਕ ਦਿਨ ਦਾ ਖਰਚਾ ਸੋਚ ਕੇ ਦੇਖੀਏ ਵੀ ਉਹ ਬਾਰਾਂ ਸੌ ਰੁਪਏ ਦੇ ਨਾਲ ਆਪਦੇ ਪਰਿਵਾਰ ਦਾ ਗੁਜ਼ਾਰਾ ਕਿਵੇਂ ਕਰਨਗੇ।
ਦੋ ਹਜ਼ਾਰ ਚੌਦਾਂ ਦੀਆਂ ਲੋਕ ਸਭਾ ਚੋਣਾਂ ਵਿੱਚ ਚਾਹ ਵਾਲਾ ਸ਼ਬਦ ਦੀ ਵਰਤੋਂ ਕੀਤੀ ਜਾ ਰਹੀ ਸੀ ਤੇ ਇਸ ਵਾਰ ਚੌਕੀਦਾਰ ਸ਼ਬਦ ਦੀ ਵਰਤੋਂ ਕਰਕੇ ਚੋਣਾਂ ਜਿੱਤਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਦੇਸ਼ ਵਿੱਚ ਚਾਹ ਵਾਲਿਆਂ ਅਤੇ ਚੌਕੀਦਾਰਾਂ ਦੇ ਕੀ ਹਾਲਾਤ ਨੇ, ਇਹ ਕਿਸੇ ਤੋਂ ਲੁਕੇ ਨਹੀਂ। Bureau report, T V Punjab.